ਸਤਿ ਸ੍ਰੀ ਅਕਾਲ ਜੀ ਗੱਜ ਕੇ ਅਕਸ਼ਲੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤੇ ਅੱਜ ਤਨਤਨ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੂਰਬ ਨੂੰ ਮੁੱਖ ਰੱਖਦੇ ਹੋਏ ਖੰਨੇ ਦੇ ਵਿੱਚ ਸਾਡਾ ਬੜਾ ਹੀ ਪਿਆਰਾ ਵੀਰ ਬਾਸ਼ਾ ਇਹਨਾਂ ਦੀ ਪੂਰੀ ਟੀਮ ਵੱਲੋਂ ਇੱਕ ਦਸਤਾਰ ਬੜਾ ਸੁੰਦਰ ਦਸਤਾਰ ਮੁਕਾਬਲਾ ਜਿਹੜਾ ਕਰਵਾਇਆ ਗਿਆ ਜੀ ਸਿੰਘ ਸਭਾ ਗੁਰਦਵਾਰ ਸਾਹਿਬ ਦੇ ਵਿੱਚ ਸੋ ਇੱਥੇ ਪੂਰੇ ਪੰਜਾਬ ਮੈਂ ਕਹਿ ਸਕਦਾ ਪੂਰੇ ਮੈਨੂੰ ਲੱਗਦਾ ਵੀ ਬੜੀ ਦੂਰੋਂ ਦੂਰੋਂ ਹਿੰਦੁਸਤਾਨ ਤੋਂ ਮੁੰਡੇ ਬੜੀ ਅਦਰ ਸਟੇਟਾਂ ਦੇ ਵਿੱਚੋਂ ਵੀ ਮੁੰਡੇ ਜਿਹੜੇ ਸਰਦਾਰ ਗੁਰਸਿੱਖ ਜਿਹੜੇ ਆ ਪੱਗਾਂ ਬੰਨਦੇ ਬੜੀਆਂ ਸੋਹਣੀਆਂ ਸੋਹਣੀਆਂ ਉਹ ਇੱਥੇ ਪਹੁੰਚੇ ਨੇ ਸੋ ਇਨ੍ਹਾਂ ਸਾਰੇ ਬੱਚਿਆਂ ਦਾ ਮੈਂ ਦਿਲ ਦੀ ਗਹਿਰਾਈ ਤੋਂ ਇਨ੍ਹਾਂ ਦਾ ਧੰਨਵਾਦ ਕਰਦਾ ਕਿ ਇਹ ਆਪਣਾ ਕੀਮਤੀ ਸਮਾਂ ਕੱਢ ਕੇ ਜਿਹੜੇ ਇੱਥੇ ਦਸਤਾਰ ਮੁਕਾਬਲੇ 'ਚ ਪਹੁੰਚੇ ਆ ਤੇ ਸਭ ਤੋਂ ਜ਼ਿਆਦਾ ਵੱਡਾ ਜਿਹੜਾ ਧੰਨਵਾਦ ਮੈਂ ਕਰਦਾ ਵਾ ਇਸ ਉਹ ਸੋਚ ਨੂੰ ਜਿਹੜੀ ਸੋਚ ਨਹੀਂ ਆ ਜਿਹੜੇ ਹੀਰੇ ਆ ਇਸ ਸਥਾਨ ਦੇ ਉੱਤੇ ਜਿਹੜੇ ਲੈ ਕੇ ਆਂਦੇ ਭਲਾਏ ਨੇ ਸੋ ਮੈਂ ਬਾਦਸ਼ਾਹ ਵੀਰ ਦਾ ਜਿਹੜਾ ਗੁਰਸੀਰ ਤਵੀਰਾ ਸਾਡਾ ਬੜਾ ਪਿਆਰਾ ਮੇਰਾ ਵੱਡਾ ਵੀਰ ਸੋ ਇਹਨਾਂ ਨੇ ਇਹਨਾਂ ਦਾ ਇਹਨਾਂ ਦੀ ਪੂਰੀ ਟੀਮ ਦਾ ਬਹੁਤ ਬਹੁਤ ਧੰਨਵਾਦ ਕਿਉਂਕਿ ਇਹਨਾਂ ਦੇ ਇਹਨਾਂ ਦੇ ਜਿਹੜੇ ਇਹਨਾਂ ਦਾ ਹੌਸਲਾ ਹੈ ਇਹਨਾਂ ਨੇ ਜੋ ਇਹ ਮੁਕਾਬਲਾ ਕਰਵਾਇਆ ਇਹਦੇ ਬਦੌਲਤ ਜਿਹੜੇ ਇੱਥੇ ਮੁੰਡੇ ਜਿਹੜੇ ਪਹੁੰਚੇ ਨੇ ਸੋ ਇਦਾਂ ਦੇ ਮੁਕਾਬਲੇ ਜਿਹੜੇ ਮੈਂ ਤਾਂ ਇਹੀ ਬੇਨਤੀ ਕਰੂੰਗਾ ਜੀ ਕਿ ਇਦਾਂ ਦੇ ਮੁਕਾਬਲੇ ਹਰੇਕ ਪਿੰਡ ਦੇ ਵਿੱਚ ਹਰੇਕ ਮਹੱਲੇ ਹਰੇਕ ਸ਼ਹਿਰ ਦੇ ਵਿੱਚ ਹੋਣੇ ਚਾਹੀਦੇ ਆ ਕਿਉਂਕਿ ਗੁਰੂ ਮਹਾਰਾਜ ਜੀ ਨੇ ਸਾਨੂੰ ਇਹ ਇੱਕ ਅਲੱਗ ਕੱਪੜਾ ਨਹੀਂ ਹੈਗਾ ਇਹ ਗੁਰਮਾਰ ਜੀ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਨੇ ਸਾਨੂੰ ਤਾਜ ਬਖਸ਼ਿਆ ਪੱਗ ਦੇ ਨਾਲ ਹੀ ਸਾਡੀ ਸਰਦਾਰੀ ਆ ਦੁਨੀਆ ਦੇ ਉੱਤੇ ਸਾਡੀ ਪਹਿਚਾਨ ਸੋ ਇਦਾਂ ਦੇ ਮੁਕਾਬਲੇ ਜਰੂਰ ਹੋਣੀ ਚਾਹੀਦੀ ਆ ਤੇ ਮੈਂ ਤਾਂ ਇੱਕ ਬੇਨਤੀ ਹੋਰ ਕਰੂੰਗਾ ਕਿ ਜਿਹੜੇ ਮੁੰਡੇ ਜਿਹੜੇ ਪੱਗਾਂ ਨਹੀਂ ਵੀ ਬੰਨਦੇ ਮੋਨੇ ਨਹੀਂ ਉਹ ਵੀ ਜਰੂਰ ਪੱਗ ਸਜਾਇਆ ਕਰੋ ਸੋ ਇੰਨੀ ਗ ਬੇਨਤੀ ਕਰਨੀ ਸੀ ਜੀ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ ਸਭ ਤੋਂ ਪਹਿਲਾਂ ਇਹ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ ਜਿਵੇਂ ਕਿ ਤੁਸੀਂ ਸਭ ਜਾਣਦੇ ਹੀ ਹੋ ਕਿ ਗੁਰਦਾਨਪਾਤਸ਼ਾਹ ਸਾਹਿਬ ਜੀ ਦੇ ਪ੍ਰਕਾਸ਼ਪੁਰਬ ਨੂੰ ਮੁੱਖ ਰੱਖਦੇ ਹੋਏ ਅੱਜ ਹਲਕਾ ਖੰਨਾ ਵਿਖੇ ਇੱਕ ਬਹੁਤ ਹੀ ਸੁੰਦਰ ਦਸਤਾਰ ਮੁਕਾਬਲਾ ਹੋਇਆ ਜਿਸ ਦੇ ਵਿੱਚ ਪੰਜਾਬ ਭਰ ਦੇ ਵਿੱਚ ਬੱਚਿਆਂ ਨੇ ਵੱਖ-ਵੱਖ ਥਾਵਾਂ ਤੋਂ ਵੱਖ-ਵੱਖ ਸ਼ਹਿਰਾਂ ਦੇ ਵਿੱਚੋਂ ਆ ਕੇ ਭਾਗ ਲਿਆ ਇਸ ਸਾਡੇ ਹਲਕਾ ਖੰਨਾ ਦੇ ਵਿੱਚ ਪਹਿਲਾਂ ਵੀ ਹੋਈ ਨੇ ਕਈ ਵਾਰੀ ਪ੍ਰੋਗਰਾਮ ਤੇ ਸਿੱਖ ਇਤਿਹਾਸ ਦੇ ਨਾਲ ਅੱਜ ਦੀ ਪੀੜ੍ਹੀ ਨੂੰ ਜੋੜਨਾ ਅਸੀਂ ਪਹਿਲਾਂ ਵੀ ਉਹ ਜੋੜੇ ਨੇ ਤੇ ਅੱਗੇ ਵਾਸਤੇ ਜੋੜਨਾ ਬਹੁਤ ਜ਼ਿਆਦਾ ਜ਼ਰੂਰੀ ਹੈ ਸਿੱਖ ਨੌਜਵਾਨਾਂ ਦੇ ਵਿੱਚ ਇਸ ਚੀਜ਼ ਦੇ ਨਾਲ ਇੱਕ ਉਤਸ਼ਾਹ ਇੱਕ ਦੂਜਾ ਜਾਗਰੂਕਤਾ ਸੰਦੇਸ਼ ਪੈਦਾ ਕਰਦੀ ਹੈ ਕਿਤਨਾ ਕਿਤੇ ਇਹ ਮੁਕਾਬਲੇ ਜੀ ਕਿਹੜੇ ਕਿਹੜੇ ਇਹ ਦੇ ਅਸੀਂ ਕਰਦੇ ਨੇ ਸਿਰਫ ਵਕ ਵਕ ਇਹ ਤੋਂ ਸੀਗੇ ਉਹ ਤਿੰਨ ਬਣੇ ਸੀ ਗਰੁੱਪ ਸਰ ਇੱਕ ਗਰੁੱਪ ਬਣਿਆ ਸੀ 8 ਤੋਂ 13 ਸਾਲ ਦਾ 14 ਤੋਂ 18 ਸਾਲ ਦਾ 18 ਤੋਂ 25 ਸਾਲ ਦਾ ਬਿਲਕੁਲ ਜੀ ਸਵਾਭੀ ਆਣੀ ਹੈ ਕਿ ਆ ਜੇ ਇਹ ਨਾ ਪਰ ਉਹਦਾ ਪਤਾ ਪਤਾ ਦੇਖੋ ਬੇਕਲ ਸਾਹਿਬ ਬੇਕਲ ਜੀ ਦੇਖੋ ਸਾਡੇ ਦੇਖੋ ਧਰਮ ਨੇ ਪਹਿਲੇ ਸ਼ਹਾਦਤਾਂ ਬਹੁਤ ਦਿੱਤੀਆਂ ਨੇ ਉਹਨਾਂ ਉਹਨਾਂ ਸ਼ਹੀਦਾਂ ਦੇ ਉੱਤੇ ਉਹਨਾਂ ਹੋਰ ਗੱਲਾਂ ਦੇ ਉੱਤੇ ਆਪਣੇ ਸਿੱਖ ਪੰਥ ਵਾਸਤੇ ਧਰਮ ਵਾਸਤੇ ਇਹੋ ਜਿਹੇ ਉਪਰਾਲੇ ਅੱਗੇ ਵੀ ਹੋਣਗੇ ਤੇ ਮਾਲਕ ਸਾਨੂੰ ਆਪਣਾ ਬਲ ਵੀ ਬਖਸ਼ਣ ਕਿ ਅੱਗੇ ਵਾਸਤੇ ਅਸੀਂ ਐਸੇ ਉਪਰਾਲੇ ਕਰ ਦੇਈਏ ਜੀ ਮੈਸੇਜ ਇਹ ਹੈ ਸਿੱਖ ਤੁਹਾਨੂੰ ਕਿ ਅੱਜ ਦੀ ਪੀੜ੍ਹੀ ਨੌਜਵਾਨ ਵੱਧ ਤੋਂ ਵੱਧ ਤੇ ਕਿ ਨੌਜਵਾਨ ਨਾ ਹੋ ਧਰਮ ਨਾਲ ਜੁੜਨ ਜਿਹੜੇ ਉਹ ਨੌਜਵਾਨ ਭਟਕੇ ਹੋਏ ਨੇ ਉਹ ਆਪਣੇ ਸੱਦੇ ਰਾਹ ਦੇ ਵਿੱਚ ਦੁਬਾਰਾ ਪੈਣ ਅਤੇ ਆਪਣੇ ਨੌਜਵਾਨ ਇਹੀ ਆਪਣੇ ਸਿਰ ਦੇ ਉੱਤੇ ਪੱਗ ਲੱਕ ਕੇ ਇੱਕ ਪੱਗ ਨਹੀਂ ਜਿਵੇਂ ਗੋਲਦੀ ਬਾਜੀ ਨੇ ਪਹਿਲਾਂ ਦੱਸਿਆ ਸੀ ਇਹ ਕੱਲੀ ਪੱਗ ਨਹੀਂ ਇਹ ਤਾਜ ਹੈ ਇਹ ਆਪਣੇ ਤਾਜ ਨੂੰ ਇਹ ਆਪਣੇ ਕਾਇਮ ਕਰਕੇ ਰੱਖਣ ਇਹੀ ਸਾਡਾ ਮੈਸੇਜ ਸੰਦੇਸ਼ ਹੈ ਜੀ ਸਰ ਪਹਿਲੀ ਗੱਲ ਇਹ ਗੱਲ ਖਿਆਲ ਦੀ ਨਹੀਂ ਇਹ ਗੱਲ ਸੋਚ ਦੀ ਗੱਲ ਹੈ ਇਹ ਗੱਲ ਖਿਆਲ ਰੱਖਣੀ ਸਾਡੀ ਸੋਚ ਸਾਡੀ ਸੋਚ ਸਾਡੇ ਧਰਮ ਲੈ ਕੇ ਬਿਲਕੁਲ ਇਹੀ ਹੈ ਕਿ ਹਜੇ ਉਪਰਾਲੇ ਹੋਣ ਜਿਹਦੇ ਕਰਕੇ ਨੌਜਵਾਨ ਪੀੜੀ ਸਿੱਖ ਨੌਜਵਾਨ ਪੀੜੀ ਅਤੇ ਹੋਰ ਜਿਹੜੀ ਪੀੜੀ ਹੈਗੀ ਉਹ ਅੱਗੇ ਆਉਣ ਇੱਕ ਤੌਰ ਤੇ ਖਾਸ ਗੱਲ ਹੋਰ ਹੈ ਕੱਲ ਸਿੱਖੇ ਨਹੀਂ ਅੱਜ ਇਸ ਮੁਕਾਬਲੇ ਦੇ ਵਿੱਚ ਇੱਕ ਮੁਸਲਮਾਨ ਘਰ ਦਾ ਬੱਚਾ ਬੈਠਾ ਜਿਸਨੇ ਅੱਜ ਪੱਗ ਬੰਨੀ ਹੈ ਜੀ ਸੋ ਕਿੰਨਾ ਕਹਤੇ ਹਨ ਨੌਜਵਾਨਾਂ ਦੇ ਵਿੱਚ ਉਤਸ਼ਾਹ ਅਤੇ ਜਾਗਰੂਕਤਾ ਸੰਦੇਸ਼ ਹੈ ਜੀ ਅੱਜ ਦੀ ਰਾਗ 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 ਸਾਡੇ ਬੜੀ ਅੱਗ ਕੋ ਫੋਨਾ ਕੋਈ ਚਿਹਰੇ ਕਰਦੇ ਨੇ ਦਗ ਦਗ ਅਣਖਾ ਪਕਉਂਦੇ ਸਾਨੂੰ ਜਾਣਦਾ ਏ ਜੱਗ ਅਸੀਂ ਜਿੱਤੇ ਆ ਮੈਦਾਨ ਬੰਨ ਸੇਰੀ ਉੱਤੇ ਪੱਗ ਸੋ ਅੱਜ ਇਹ ਦਸਤਾਰ ਦਾ ਮੁਕਾਬਲਾ ਜਿਹੜਾ ਖੰਨੇ ਸ਼ਹਿਰ ਦੇ ਵਿੱਚ ਵੀਰ ਗੁਰਸੇਰ ਸਿੰਘ ਬਾਦਸ਼ਾਹ ਤੇ ਵੀਰ ਹੇਮਪ੍ਰੇਸ਼ਕ ਤੋਂ ਨਾਲ ਸਾਰੇ ਸਪੋਰਟਰ ਵੀਰ ਭੈਣ ਭਰਾਵਾਂ ਲੋੜ ਅੱਜ ਉਲਿਖਿਆ ਗਿਆ ਸਾਨੂੰ ਬਹੁਤ ਖੁਸ਼ੀ ਆ ਇੱਥੇ ਗੁਰੂ ਨਾਨਕ ਦੇ ਘਰ ਦੀ ਜਿਹੜੀ ਇਹ ਪਲਵਾੜੀ ਗੁਰੂ ਕਲਗੀਧਰ ਪਾਸ਼ਾ ਦੇ ਪਰਿਵਾਰ ਦਾ ਜਿਹੜਾ ਇਹ ਬਾਗੀਚਾ ਜਿਹੜਾ ਇਹ ਮਹਿਕ ਰਿਹਾ ਸੋ ਅੱਜ ਗੁਰੂ ਨਾਨਕ ਪਾਸ਼ਾ ਦੇ ਪ੍ਰਕਾਸ਼ਪੁਰਬ ਨੂੰ ਮੁੱਖ ਰੱਖ ਕੇ ਜਿਹੜਾ ਅੱਜ ਦਾ ਇਹ ਪ੍ਰੋਗਰਾਮ ਜਿਹੜਾ ਉਲਿਖਿਆ ਗਿਆ ਤੇ ਮੈਂ ਬੇਨਤੀ ਕਰਾਂਗਾ ਵੀ ਗੁਰੂ ਪਾਸ਼ਾ ਦੇ ਪੁਰਬ ਬਣਾਏ ਤਾਂ ਹੀ ਸਫਲੇ ਨੇ ਜੇਕਰ ਅਸੀਂ ਆਪਣੀ ਆਉਣ ਵਾਲੀ ਪੀੜ੍ਹੀ ਨੂੰ ਗੁਰੂ ਨਾਨਕ ਪਾਸ਼ਾ ਦੇ ਸਿਧਾਂਤ ਨਾਲ ਜੋੜ ਸਕੀਏ ਕਲਗੀਧਰ ਪਾਸ਼ਾ ਦੇ ਉਹ ਸਿਧਾਂਤ ਨਾਲ ਜੋੜ ਸਕੀਏ ਠੀਕ ਹੈ ਕੀਰਤਨ ਦਰਬਾਰ ਵੀ ਸਫਲੇ ਨੇ ਲੰਗਰ ਲਾਉਣੇ ਵੀ ਸਫਲੇ ਨੇ ਪਰ ਜੇਕਰ ਅਸੀਂ ਗੁਰੂ ਨਾਨਕ ਪਾਸ਼ਾ ਦੇ ਸਿਧਾਂਤ ਨੂੰ ਬਚਾਉਣਾ ਹੈ ਤਾਂ ਸਾਨੂੰ ਨੌਜਵਾਨ ਪੀੜ੍ਹੀ ਤੇ ਸਾਨੂੰ ਸਾਡੇ ਯੂਥ ਤੇ ਸਾਨੂੰ ਸਾਡੇ ਗਰਾਊਂਡ ਲੈਵਲ ਦੇ ਉੱਪਰ ਕੰਮ ਜਿਹੜਾ ਕਰਨਾ ਪਏਗਾ ਤੇ ਵੀਰ ਕੁਰਸੀਰ ਸਿੰਘ ਤੇ ਵੀਰ ਹਿਮਪ੍ਰੇਮ ਸਿੰਘ ਹਰਾਂ ਨੇ ਇਹ ਕਾਰਜ ਨੂੰ ਬਹੁਤ ਭਾ ਖੂਬੀ ਨਿਭਾਇਆ ਤੇ ਪਲੱਸ ਇਹਦੇ ਚ ਕਬੜੀ ਵਧੀਆ ਗੱਲ ਹੈ देखो शीरा सिंह आप अमृतधारी नौजवान है ते सिखी स्वरूपे च संपूर्ण नौजवान है ऐसे नौजवान ठीक है वो सियासत ਕੋ ਕਿਸੇ ਇੱਕ ਪਾਰਟੀ ਤੇ ਜੁੜਿਆ ਹੋਇਆ ਪਰ ਜਿਹੜੇ ਸਿਆਸਤ ਨਾਲ ਜੁੜ ਕੇ ਨਾਲ ਧਰਮ ਦੀ ਜਾਣਕਾਰੀ ਰੱਖਦੇ ਨੇ ਐਸੇ ਨੌਜਵਾਨਾਂ ਦੀ ਜਿਹੜੀ ਹੈ ਉਹ ਸਿਆਸਤ ਦੇ ਵਿੱਚ ਬਹੁਤ ਜ਼ਰੂਰਤ ਹੈ ਹੁਣ ਕਲਗੀਧਾਰ ਪਾਤਸ਼ਾਹ ਤੇ ਬੋਲਦੇ ਰਾਜ ਬਿਨਾ ਨਾ ਧਰਮ ਚੱਲਾ ਹੈ ਧਰਮ ਬਿਨਾ ਸਭ ਦਲਾਮਲਾ ਹੈ ਸੋ ਰਾਜਨੀਤੀ ਨੂੰ ਪੈਰ ਦੀ ਜੁੱਤੀ ਸਮਝਿਆ ਤੇ ਧਰਮ ਨੂੰ ਸਿਰ ਦਾ ਤਾ ਸਮਝਿਆ ਪਰ ਅੱਜ ਜਿਹੜਾ ਧਰਮ ਹੈ ਉਹਨੂੰ ਪਹਿਲਾਂ ਚ ਲੈ ਕੇ ਆਪਾਂ ਜੁੱਤੀ ਨੂੰ ਸਿੱਕੇ ਰੱਖੀ ਪਰਦੇਆ ਪਰ ਜਿਵੇਂ ਐਸੇ ਨੌਜਵਾਨ ਰਾਜਨੀਤੀ ਵਿੱਚ ਜਿਵੇਂ ਬਖੂਬੀ ਤੁਹਾਡੇ ਖੰਨੇ ਸ਼ਹਿਰ ਦੇ ਵਿੱਚ ਨੌਜਵਾਨ ਬਹੁਤ ਕੰਮ ਕਰ ਰਿਹਾ ਔਰ ਕੋਈ ਇਸ ਨੌਜਵਾਨ ਤੇ ਇੱਕ ਦਾਗ ਵੀ ਨਹੀਂ ਕਿਸੇ ਇੱਕ ਰੁਪਏ ਦਾ ਦਾਗ ਵੀ ਨਹੀਂ ਕਿਉਂਕਿ ਅਸੀਂ ਚਵਿੱਤਰਦੇ ਹਾਂ ਸੁਣਦੇ ਹਾਂ ਨੌਜਵਾਨਾਂ ਤੋਂ ਕਿ ਅੱਜ ਅਸੀਂ ਇਸ ਪ੍ਰੋਗਰਾਮ ਇਹ ਸਾਡੇ ਘਰ ਦਾ ਆਪਣਾ ਪ੍ਰੋਗਰਾਮ ਹੈ ਸਾਡਾ ਬੱਚਾ ਸਾਡਾ ਪਾਣਜ ਹੈ ਤੇ ਅਸੀਂ ਅਰਦਾਸ ਕਰਦੇ ਹਾਂ ਤੇ ਨੌਜਵਾਨ ਦਿਨ ਦੁਗਣੀ ਰਾਤ ਚੌਗੜੀ ਤਰੱਕੀ ਦੇ ਦੋਵੇਂ ਭਾਗ ਕਰਨ ਤੇ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਬੜੇ ਕਾਰਜ ਤੁਸੀਂ ਇਹਨਾਂ ਨੌਜਵਾਨਾਂ ਵੱਲੋਂ ਦੇਖੋਗੇ ਜਿਵੇਂ ਅੱਖਾਂ ਦੇ ਲੋਡ ਬੰਦਾਂ ਨੇ ਆਪਰੇਸ਼ਨ ਕਰਨੇ ਨੇ ਡੈਲਸਨ ਸੈਂਟਰ ਨੇ ਕੋਈ ਹੋਰ ਜਿਹੜੀਆਂ ਨੇ ਸੇਵਾਵਾਂ ਜਿਹੜੀਆਂ ਨੇ ਇਹਨਾਂ ਨੌਜਵਾਨਾਂ ਵੱਲੋਂ ਸ਼ੁਰੂ ਕੀਤੀਆਂ ਜਾਣਗੀਆਂ ਇੱਕ ਪ੍ਰੋਗਰਾਮ ਹੋਰ ਬੱਚਿਆਂ ਦਾ ਕੌਣ ਬਣੇਗਾ ਪਿਆਰ ਦਾ ਪਿਆਰਾ ਜਿਵੇਂ ਕੌਣ ਬਣੇਗਾ ਕਰੋੜਪਤੀ ਹੁੰਦਾ ਉਸ ਤੋਂ ਵੱਡੇ ਪੱਧਰ ਦਾ ਪ੍ਰੋਗਰਾਮ ਜਿਹੜਾ ਉਹ ਵੀ ਆਨਲਾਈਨ ਸਮੇਂ 'ਚ ਬੱਚਿਆਂ ਵਾਸਤੇ ਤੇ ਵੱਡਿਆਂ ਵਾਸਤੇ ਉਹਦੇ 'ਚ ਵੱਡੇ ਵੀ ਭਾਗ ਲੈਂਦੇ ਨੇ ਉਹ ਵੀ ਜਿਹੜਾ ਪ੍ਰੋਗਰਾਮ ਹੈ ਉਹ ਜਲਦੀ ਉਲੀਕਿਆ ਜਾਏਗਾ ਇਹਦੇ ਵਿੱਚ ਲਗਭਗ ਜੀ 9 ਸਾਲ ਤੋਂ ਸ਼ੁਰੂ ਸਾਟਾ 8 8 ਸਾਲ ਤੋਂ ਸ਼ੁਰੂ ਕਰ ਲਏ ਸੀਗੇ ਤੇ ਲਗਭਗ ਉੱਪਰ 25 ਸਾਲ ਤੱਕ ਉੱਪਰ ਵੀ 25 ਸਾਲ ਤੋਂ ਆਜੇ ਤੇ 25 ਸਾਲ ਤੱਕ ਦੀ ਉਮਰ ਦੇ ਬੱਚੇ ਜਿਹੜੇ ਨੇ ਇਹਦੇ ਵਿੱਚ ਭਾਗ ਲਿਆ ਨੇ ਪਿੰਡਾਂ ਦੇ ਸ਼ਹਿਰਾਂ ਦੇ ਇਹੋ ਬੱਚੇ ਜਿਨ੍ਹਾਂ ਨੇ ਬਾਕਾਇਦਾ ਰਜਿਸਟ੍ਰੇਸ਼ਨ ਜਿਹੜੀ ਆ ਕਰਵਾਈ ਆ ਪ੍ਰੋਪਰ ਤੇ ਇਹਨਾਂ ਦੀ ਡਿਟ ਨੌਜਵਾਨਾਂ ਨੇ ਸਿਬਾਸ ਅਸੀਂ ਦੀ ਸਭਾ ਦੇ ਵਿੱਚ ਅਸੀਂ ਪ੍ਰੋਗਰਾਮ ਲਿਖਾਂਗੇ ਜੇ ਇੱਕ ਪ੍ਰੋਗਰਾਮ ਨੂੰ ਅਸੀਂ ਮੀਟਿੰਗ ਕੀਤੀ ਸੀ ਇੱਕ ਹੀਪ੍ਰੀਤ ਦੇ ਨਾਲ ਤੇ ਡਿਸਕਸ ਕਰ ਰਹੇ ਹਾਂ ਵੀ ਸ਼ਾਇਦ ਬਹੁਤ ਵੱਡੇ ਪੱਧਰ ਤੇ ਵੀ ਜਿਹੜਾ ਅੱਜ ਤੱਕ ਖੰਨੇ ਸ਼ਹਿਰ ਚਾਹਤਾਂ ਦਾ ਕੋਈ ਗੁਰਮਤਾਂ ਮੁਕਾਬਲਾ ਨਾ ਹੋਇਆ ਹੋਵੇ ਉਸ ਲੈਵਲ ਦਾ ਪ੍ਰੋਗਰਾਮ ਸ਼ਿਦੀ ਦਿਨਾ ਚ ਕਰਨ ਦੀ ਕੋਸ਼ਿਸ਼ ਹੈ ਹਾਂਜੀ ਧੰਨਵਾਦ